ਮੀਡੀਆ ਵਾਲਿਆਂ ਨੇ ਦੇਖਿਆ ਹੀ ਹੋਣਾ ਕਿ ਬਲਜਿੰਦਰ ਪਾਸਟਰ ਵੱਲੋਂ ਇੱਕ ਕੱਲ ਧਰਨਾ ਪ੍ਰਦਰਸ਼ਨ ਕੀਤਾ ਗਿਆ ਸੀਗਾ ਜੋ ਕਿ ਉਹ ਕੱਲ ਮੁਹਾਲੀ ਵਿਕੇਸਸਬੀ ਦਫਤਰ ਤੱਕ ਰੋਕ ਕੀਤਾ ਗਿਆ ਸੀਗਾ ਜਿਹੜੇ ਉਹ ਚੋ ਲੇਡੀਜ਼ ਸੀਗੇ ਸਭ ਤੋਂ ਜ਼ਿਆਦਾ ਲੇਡੀਜ਼ ਸੀਗੀਆਂ ਉਹ ਬੱਸਾਂ ਪਰ ਕੇ ਕੋਈ ਜੰਮੂ ਤੋਂ ਜੰਮੂ ਤੋਂ ਆਈ ਸੀਗੀ ਕੋਈ ਪਟਿਆਲੇ ਤੋਂ ਆਈ ਸੀਗੀ ਕੋਈ ਰਾਜਪੁਰਾ ਤੋਂ ਆਈ ਸੀਗੀ ਉਹਨਾਂ ਨੂੰ ਇਹ ਨਹੀਂ ਸੀਗੇ ਪਤਾ ਕਿ ਕਿਸ ਜਿਹਾਸੇ ਚੱਲੇ ਉਹਨਾਂ ਨੂੰ ਚਾਂਸਾ ਦਿੱਤਾ ਸੀਗਾ ਕਿ ਇਹ ਤੁਹਾਡੀ ਬਲਜਿੰਦਰ ਪਾਸਟਰ ਪ੍ਰੇਅਰ ਕਰਨਗੇ ਪਰਸਨਲੀ ਪ੍ਰੇਅਰ ਕਰਨਗੇ ਉਹਨਾਂ ਨੂੰ ਕੁਝ ਨਹੀਂ ਪਤਾ ਹੁੰਦਾ ਆ ਕੇ ਇੱਥੇ ਰੋਟੀ ਪਾਣੀ ਜਲ ਪਾਣੀ ਜੋ ਵੀ ਉਹ ਤੋਂ ਬਾਅਦ ਲੈ ਕੇ ਸਿੱਧਾ ਐਸਐਸਬੀ ਦਫ਼ਤਰ ਆ ਜਾਂਦੇ ਆ ਉਥੋਂ ਕਰੋ ਕਰਦੇ ਇਹਨਾਂ ਦਾ ਉਤੋਂ ਬਾਅਦ ਇਹਨਾਂ ਨੇ ਧਰਨਾ ਸ਼ੁਰੂ ਕੀਤਾ ਹੁਣ ਜਿਹੜੀ ਕੱਲ ਦਾ ਸਿਸਟਮ ਹੈ ਇਹਨਾਂ ਨੇ ਕੀਤਾ ਕੱਲ ਵੀ ਕਰੋ ਕਰਨੇ ਘਟੋ ਘਟ ਨੇ 10 ਬੱਸਾਂ ਆ ਰਹੀਆਂ ਨੇ ਕੱਲ ਵੀ ਐਸਐਸਬੀ ਦਫ਼ਤਰ ਦਾ ਕਰੋ ਕਿਉਂਕਿ ਕੱਲ ਬਲਿੰਦਰ ਪਾਸਟਰ ਦੀ ਸੈਸ਼ਨ ਕੋਰਟ ਮੋਹਾਲੀ ਵਿਖੇ ਟਿਕੋ ਡੇਟ ਹੈ ਉਤੋਂ ਬਾਅਦ ਕੀ ਮੈਨੂੰ ਪੁਲਿਸ ਅਰੈਸਟ ਨਾ ਕਰੇ ਉਹ ਤੇ ਪ੍ਰਸ਼ਾਸਨ ਤੇ ਉਲਟਾ ਦਬਾਅ ਬਣਾਇਆ ਜਾ ਰਿਹਾ ਕਪੂਰਥਲਾ ਪੁਲਿਸ ਤੇ ਚੰਡੀਗੜ੍ਹ ਪੁਲਿਸ ਦੇ ਦੋ ਪਰਚੇ ਹੋ ਚੁੱਕੇ ਨੇ ਇਹ ਬਲਜਿੰਦਰ ਪਾਸਟਰ ਦੇ ਨਵੇਂ ਉਹ ਜਿਹੜਾ ਕਿ ਇਹਨੂੰ ਕੀ ਪੁਲਿਸ ਅਰੇਸਟ ਨਾ ਕਰੇ ਉਲਟਾ ਦਬਾਅ ਬਣਾਉਣ ਦੀ ਕੋਸ਼ਿਸ਼ ਕਰਦਾ ਪ੍ਰਸ਼ਾਸਨ ਤੇ ਪੂਰਾ ਤੇ ਸਾਡੇ ਦੇ ਵੀ ਪੂਰਾ ਦਬਾਅ ਬਣਾ ਰੱਖਿਆ ਇਹਨਾਂ ਨੇ ਕਿ ਇਹਨਾਂ ਨੂੰ ਦਬਾਇਆ ਜਾਵੇ ਕਿ ਸਿਮਰਨ ਸਭ ਤੋਂ ਜ਼ਿਆਦਾ ਬੋਲ ਰਿਹਾ ਕਿ ਇਹ ਤੇ ਦਬਾਅ ਮੇਰੇ ਘਰਦਿਆਂ ਨੂੰ ਟਾਰਚਰ ਕਰਦਾ ਮੇਰੀ ਵਾਈਫ ਨੂੰ ਕਹਦਾ ਐਕਸੀਡੈਂਟ ਕਰਕੇ ਮਾਰ ਆ ਦਮਾਗਾ ਜੇ ਤੇਰੇ ਚ ਇੰਨਾ ਦਮ ਹੈ ਤੇ ਸਾਹਮਣੇ ਆ ਕੇ ਬੋਲ ਅਸੀਂ ਸੱਚ ਹੈ ਮੀਡੀਆ ਸਾਹਮਣੇ ਬੈਠੇ ਆ ਅਸੀਂ ਸੱਚਲੀ ਅਵਾਜ਼ ਉਠਾਵਾਂਗੇ ਤੇ ਸੱਚਲੀ ਖੜੇਆਂ ਸੱਚਲੀ ਖੜਦੇ ਰਹਿਮ ਕਿ ਜੇ ਸਾਡਾ ਸਿਰ ਨਾ ਚਲੇ ਜਾਵੇ ਬਲਜਿੰਦਰ ਅੱਜ ਇੰਨਾ ਡਰ ਕੇ ਪਤਾ ਨਹੀਂ ਕਿੱਥੇ ਅੱਜ ਅਲੋਪ ਹੋਇਆ ਵਾ ਜੇ ਸਾਹਮਣੇ ਮੀਡੀਆ ਸਾਹਮਣੇ ਆ ਕੇ ਬੋਲੇ ਕਿ ਦਿਨ ਵੀਡੀਓ ਪਾਈ ਸੀਗੀ ਕਾਫੀ ਚੈਨਲਾਂ ਤੇ ਵਾਇਰਲ ਹੋਈ ਸੀਗੀ ਕਿ ਮੈਂ ਆਪਣੇ ਘਰ ਬੈਠਾ ਅੱਜ ਕਿੱਥੇ ਅੱਜ ਕਿਉਂ ਨਹੀਂ ਵੀਡੀਓ ਬੰਦਾ ਅੱਜ ਮੀਡੀਆ ਸਾਹਮਣੇ ਆ ਤੇ ਅਜਾ ਦਮ ਹੈ ਤਾਂ ਸਾਹਮਣੇ ਆ ਮੀਡੀਆ ਦੇ ਤੇ ਅੱਜ ਤਾਂ ਲੁਕਿਆ ਬੈਠਿਆ ਕਿਤੇ ਆਪਣੇ ਸਾਰੇ ਬੰਦਿਆਂ ਨੂੰ ਕਹਿੰਦਾ ਕਿ ਇਹਨਾਂ ਨੂੰ ਮਾਰਿਆ ਜਾਵੇ ਇਹਨਾਂ ਦਾ ਐਕਸੀਡੈਂਟ ਕਰਾਇਆ ਜਾਵੇ ਪਰ ਅਸੀਂ ਪਿੱਛੇ ਹਟਣ ਵਾਲੇ ਨਹੀਂ ਸਾਡੀ ਕੰਪਲੀਟ ਡੀਜੀਵੀ ਦਫਤਰ ਹਾਈ ਕੋਰਟ ਤੱਕ ਅਸੀਂ ਪਹੁੰਚੇ ਆ ਉਥੋਂ ਦਾ ਦਰਵਾਜ਼ਾ ਖੜਕਾਇਆ ਸਾਨੂੰ ਪੂਰੀ ਉਮੀਦ ਹੈ ਕਿ ਸਾਨੂੰ ਨਿਆਂ ਮਿਲੇਗਾ ਜਿਹੜਾ ਕੱਲ ਇਹਨੇ ਕਰਨਾ ਹੁਣ ਦੁਬਾਰੇ ਉਹ ਚੋਂ ਪੂਰਾ ਸਾਨੂੰ ਖਤਰਾ ਹੈ ਕਿ ਇਹ ਬੰਦੇ ਸਾਨੂੰ ਕੁਝ ਵੀ ਕਰ ਸਕਦੇ ਨੇ ਜਿਹੜੀ ਕੱਲ ਬੱਸਾਂ ਇਹਨਾਂ ਦੇ ਧਰਨੇ ਤੇ ਲੱਗੀਆਂ ਸੀਗੀਆਂ ਐਸੇ ਵੀ ਉਹ ਪੂਰੇ ਹਥਿਆਰਾਂ ਦੇ ਨਾਲ ਸੀਗੀਆਂ ਜਿਹੜਾ ਇਹਦੇ ਮੁੰਡੇ ਸੀਗੇ ਪਰਸਨਲੀ ਉਹਨਾਂ ਦੇ ਕੋਲ ਹਥਿਆਰ ਵੀ ਸਨ ਬੱਸਾਂ ਦੇ ਵਿੱਚ ਪਰਸਨਲੀ ਜਿਹੜੇ ਨੇ ਲੈ ਕੇ ਬੈਠੇ ਸੀਗੇ ਇੱਕ ਵਾਰ ਅਸੀਂ ਸਾਹਮਣੇ ਆ ਕਿ ਇਹਨਾਂ ਨੂੰ ਖਤਮ ਕਰੀਏ 2-2 ਲੱਖ ਰੁਪਏ ਚ ਉਹ ਬੰਦੇ ਲੈ ਕੇ ਆ 2-2 ਲੱਖ ਰੁਪਏ ਤੇ ਬੁਲਾਏ ਕੀ ਸੀ ਬਾਹਰ ਦੀ ਸਟੇਟ ਤੋਂ ਯੂਪੀ ਤੋਂ ਲਾ ਲਓ ਹਰਿਆਣਾ ਤੋਂ ਲਾ ਲਓ ਮਤਲਬ ਲੋਕਲ ਪੰਜਾਬ ਦਾ ਕੋਈ ਵੀ ਨਹੀਂ ਸੀਗਾ ਜਦੋਂ ਬਲਜਿੰਦਰ ਪਾਸਟਰ ਹੁਣ ਇਹ ਕਹਿੰਦਾ ਹੈ ਕਿ ਮੈਨੂੰ ਕੋਈ ਨਹੀਂ ਮਤਲਬ ਅਰੈਸਟ ਨਹੀਂ ਕਰ ਸਕਦਾ ਕਿ ਕੱਲ ਮੈਂ ਆਪਣੇ ਹਜ਼ਾਰਾਂ ਚਾਇਨਾਤ ਲੈ ਕੇ ਜਿਨੇ ਕਿ ਸਰਸੇ ਵਾਲੇ ਨੇ ਕੀਤਾ ਸੀਗਾ ਕਿ ਪੰਜ ਗੁੱਲਾ ਵੀ ਕੇ ਜਦੋਂ ਉਹਦੀ ਕੋਰਟ ਡੇਟ ਸੀਗੀ ਉਸ ਟਾਈਮ ਐਦਾਂ ਕੱਲ ਆਏਗਾ ਉਹ ਆਪਣੇ ਅਸੀਂ ਵੀ ਉਹਦਾ ਵਿਰੋਧ ਕਰਾਂਗੇ ਡਟ ਕੇ ਸਾਡੀ ਸਿੱਖ ਜਥੇਬੰਦੀਆਂ ਹਿੰਦੂਸ ਗਠਨ ਸਾਡੀ ਸੇਵਸਨਾ ਪੰਜਾਬ ਹੋਰ ਸਾਡੀਆਂ ਕਈ ਸੰਸਥਾਵਾਂ ਨਾਲ ਖੜਨਗੇ ਤੇ ਭੈਣ ਦੇ ਤੇ ਅਸੀਂ ਅੱਗੇ ਹੋ ਕੇ ਡਟ ਕੇ ਕੰਮ ਕਰਾਂਗੇ ਤੇ ਅਸੀਂ ਬਿਲਕੁਲ ਘਰੋ ਕਰਾਂਗੇ ਇਹਨਾਂ ਦਾ ਦੇਖੋ ਪੁਲਿਸ ਪ੍ਰਸ਼ਾਸਨ ਸਾਡੇ ਨਾਲ ਖੜਾ ਪਰ ਲੇਕਿਨ ਇਹਨਾਂ ਬੰਦਿਆਂ ਦਾ ਨੇ ਪਤਾ ਕੀ ਸੱਟ ਮਾਰ ਕਰੇ ਉਲਟ ਉਲਟਾ ਚੋਰੀ ਦੇ ਪਰਚੇ ਕਰਾਂਦਾ ਪਿਆ ਜਾਂ ਛੇੜਛਾੜ ਦੇ ਪਰਚੇ ਕਰਾਂਦਾ ਤਾਂ ਹੋਰ ਕੀ ਵੱਡੀ ਗੱਲ ਤਾਂ ਹੈ ਨਹੀਂ ਤੇ ਬਾਕੀ ਜਿਹੜਾ ਇਹਦਾ ਕੰਮ ਨੇ ਨੇਪਾਲ ਤੋਂ ਮੇਰੇ ਨਾਲ ਕਿਸੇ ਬੰਦੇ ਨਾਲ ਕੰਟਰੈਕਟ ਕੀਤਾ ਕਿ ਸਿਮਰਨ ਜੀ ਮੇਰੇ ਨਾਲ ਇੱਥੇ ਨੇਪਾਲ ਚ ਬਹੁਤ ਬੁਰਾ ਅਮਕਾ ਦੱਸੋ ਕੀ ਹੋਇਆ ਰਾਤ ਨੂੰ 11:30 ਵਜੇ ਫੋਨ ਆਂਦਾ ਮਾੜਾ ਮੋਬਾਈਲ ਕਾਫੀ ਮੀਡੀਆ ਤੇ ਦਿੱਤਾ ਸੀਗਾ ਮੈਨੂੰ ਜਦੋਂ ਬੰਦਾ ਗੱਲ ਕਰਦਾ ਮੇਰੇ ਨਾਲ 11:30 ਵਜੇ ਉਸ ਤੋਂ ਬਾਅਦ ਜਦੋਂ ਗੱਲ ਕੀਤੀ ਮੈਂ ਕਿਹਾ ਗੱਲ ਦੱਸੋ ਭਾਈ ਸਾਹਿਬ ਕੀ ਹੈ ਕਹਿੰਦਾ ਗੱਲ ਇਹ ਹੈ ਕਿ ਟਰਮ ਦੇ ਨਾਤੇ ਬੰਦਾ 1.5 ਕਰੋੜ ਰੁਪਏ ਇਕੱਠਾ ਕਰਕੇ ਲੈ ਗਿਆ ਸਿਰਫ ਹੱਥ ਰੱਖਣ ਦਾ ਹੀ ਤੇ ਅਲੱਗ-ਅਲੱਗ ਬੰਦਿਆਂ ਦੇ ਆ ਤੁਹਾਨੂੰ ਮੈਂ ਫੋਟੋਆਂ ਇਹਦੀਆਂ ਦਖਾਨਾ ਦੇਖੋ ਧਰਮ ਦੇ ਨਾਲ ਤੇ ਪੂਰਾ ਨੇਪਾਲ ਜਿਸ ਟਾਈਮ ਹਾਈਲਾਈਟ ਹੈ ਤੁਸੀਂ ਸਰਚ ਕਰ ਸਕਦੇ ਆ ਇੰਟੈਲੀਜੈਂਸ ਪੁੱਛ ਸਕਦੇ ਹੋ ਕਿ ਨੇਪਾਲ ਚ ਕੀ ਕੀਤਾ ਇਹ 18 ਤਰੀਕ ਨੂੰ ਪਹਿਲਾਂ ਦੀ ਗੱਲ ਹੈ 14 ਐ 15 ਤਰੀਕ ਦੀ ਗੱਲ ਹੈ ਨੇਪਾਲ ਦੀ ਜੀ ਹਾਂ ਅੱਠ ਹਾਜੀ ਮਾਰਚ ਦੀ ਹਾਂਜੀ ਹਾਂਜੀ ਕੱਲ ਉਹਦੇ ਨਾਲ ਜਾਵਾਂਗੇ ਜੀ ਕਿਉਂਕਿ ਉਹਨਾਂ ਨੂੰ ਡਰ ਬਹੁਤ ਉਹਨਾਂ ਨੂੰ ਇਸ ਟਾਈਮ ਡਰ ਬਣਾ ਰੱਖਿਆ ਜੀ ਇਹਨਾਂ ਨੇ ਤੇ ਜਿਹੜਾ ਇਹ ਨੇਪਾਲ ਵਾਲਾ ਕੇਸ ਸੀਗਾ ਐਚਓ 7 ਬੰਦੇ ਇਸ ਟਾਈਮ ਨੇਪਾਲ ਦੀ ਜੇਲ੍ਹ 'ਚ ਨੇ ਹਾਂਜੀ ਇਹਦੇ ਜਿਹੜਾ ਇਹਨੇ ਕਿ ਨੇਪਾਲ ਤੋਂ 7 ਬੰਦੇ ਜੇਲ੍ਹ 'ਚ ਨੇ ਜਿਹੜੇ ਕਿ ਗਰੀਬ ਘਰ ਤੋਂ ਜਿਹੜੇ ਕਿ ਏਜੰਟ ਬਣੇ ਸੀਗੇ ਅਸੀਂ ਤੁਹਾਡੇ ਨਾਲ ਬਾਬਾ ਜੀ ਨੂੰ ਮਿਲਾ ਦੰਦੇ ਆ ਜਾਂ ਪਾਸ ਜੀ ਨੂੰ ਮਿਲਾ ਕੇ ਤੁਹਾਡਾ ਗੱਲਬਾਤ ਕਰਾਂ ਤੁਹਾਡੇ ਪਰਸਨਲੀ ਪ੍ਰੇਅਰ ਕਰੂਗਾ ਇੱਕ ਹੱਥ ਰੱਖਣ ਦੇ ਉਹ ਬੰਦਾ 25-25000 ਰੁਪਏ ਲਾਂਦਾ ਦੱਸੋ ਕਿਹੜੇ ਧਰਮ 'ਚ ਲਿਖਿਆ ਜੀ ਸਿਰਫ ਇੱਕ ਵਾਇਬਲ ਨੂੰ ਬਦਨਾਮ ਕਰਦਾ ਪਿਆ ਤਾਰਮ ਦੇ ਨਾ ਤੋਂ ਜਿਹੜੇ ਤਿੰਨ ਬੰਦੇ ਉਹ ਜੇਲ੍ਹ ਤੋਂ ਬਾਹਰ ਨੇ ਮੈਂ ਕਿਹਾ ਕੰਟ੍ਰੈਕਟ ਕਿਸੇ ਸਾਡੀ ਹੈਲਪ ਕੀਤੀ ਜਾਵੇ ਮੈਂ ਉਹਨਾਂ ਨੂੰ ਕਿਹਾ ਤੁਸੀਂ মিডিਆ ਸਾਹਮਣੇ ਆਓ ਮੈਨੂੰ ਕਹਿੰਦੇ ਤੁਸੀਂ ਟਿਕਟ ਤੁਹਾਡੀ ਕਰਾ ਦੇ ਮੈਨੂੰ ਇਹ ਬੋਲਦੇ ਨੇ ਨੇਪਾਲ ਤੋਂ ਤੁਹਾਡੀ ਟਿਕਟ ਕਰਾਂ ਸੀ মিডিਆ ਸਾਹਮਣੇ ਤੁਹਾਨੂੰ ਲੈ ਕੇ ਆਵਾਂ ਕਿ ਸਾਡੀ ਹੈਲਪ ਕੀਤੀ ਜਾਵੇ ਬਾਕੀ ਤੁਹਾਨੂੰ ਹੋਰ ਬਹੁਤ ساری ਜਿਹੜੇ ਦੋ ਤਿੰਨ ਕੁੜੀਆਂ ਉੱਥੇ ਹੋਰ ਵੀ ਨੇ ਜਿਨ੍ਹਾਂ ਨਾਲ ਇਦਾਂ ਦਾ ਹੋ ਰਿਹਾ ਉਹ ਅੱਜ মিডিਆ ਸਾਹਮਣੇ ਨਹੀਂ ਆਉਣਾ ਚਾਹੁੰਦੀਆਂ ਕਿ ਉਹ ਡਰ ਰਹੀਆਂ ਨੇ ਵੀ ਸਾਨੂੰ ਮਾਰਿਆ ਨਾ ਜਾਵੇ ਮੈਂ ਨਾਂ ਨਹੀਂ ਸ਼ੇਅਰ ਲੈਣਾ ਸ਼ੇਅਰ ਨਹੀਂ ਕਰਨਾ ਚਾਹੁੰਦਾ ਕਿ ਉਹ ਉਹਨਾਂ ਨੂੰ ਮਾਰਿਆ ਡਰਾ ਰਿਆ ਜਾ ਰਿਹਾ ਤੁਮਕਰ ਉਹ ਇਹ ਤੇ ਚਰਚਾ ਜਿਹੜੀ ਚੰਦਬਰ ਪਿੰਡ ਚ ਜੀ ਹਾਂ ਜੀ ਮੈਂ ਦੱਸਣਾ ਚਾਹਾਂਗੀ ਵੀ ਮੈਂ ਵੀ ਦੱਸਣਾ ਚਾਹਾਂਗੀ ਕਿਉਂਕਿ ਪਹਿਲਾਂ ਸਭ ਤੋਂ ਪਹਿਲਾਂ ਜਦ ਅਸੀਂ ਐਸਪੀ ਆਫਿਸ ਵਿੱਚ ਅਸੀਂ ਕੰਪਲੇਂਟ ਪਾਈ ਹੈ ਕਿਉਂਕਿ ਸਭ ਤੋਂ ਪਹਿਲਾਂ ਫੁੱਟ ਮਾਰੋਈ ਸੀ ਇਹਨਾਂ ਨੂੰ ਪਤਾ ਸੀਗਾ ਕਿ ਜੇ ਹੁਣ ਮੈਨੂੰ ਮਾਰ ਦਿਆ ਇਹਨੇ ਭੱਜ ਜਾਣਾ ਚਲੇ ਜਾਣਾ ਇਹਨਾਂ ਨੇ ਅਸੀਂ ਉਸ ਤੋਂ ਬਾਅਦ ਰਿਜ਼ਾਈਨ ਪਾਇਆ ਰਿਜ਼ਾਈਨ ਤੋਂ ਬਾਅਦ ਅਸੀਂ ਨੋਟਿਸ ਵੀ ਭੇਜਿਆ ਕਿਉਂਕਿ ਸਾਨੂੰ ਪਤਾ ਸੀ ਕਿ ਜਿਹੜੇ ਵੀ ਜਾਂਦੇ ਆ ਉਹਨਾਂ ਦੇ ਉੱਤੇ ਇਹ ਪਰਚੇ ਲਾਉਂਦੇ ਆ ਉਹਨਾਂ ਦੇ ਉੱਪਰ ਜਾਂ ਤਾਂ ਚੋਰੀ ਦਾ ਇਲਜ਼ਾਮ ਲਗਾਉਂਦਾ ਹੈ ਜਾਂ ਫਿਰ ਲਗਾਉਂਦੇ ਆ ਕਿ ਇਹਨਾਂ ਜੇ ਸਾਡੇ ਪਾਸਟਰਸ ਜਿਹਨੇ ਉਹਨਾਂ ਦੇ ਉੱਤੇ ਛੇੜਖਾਨੀ ਦਾ ਤੇ ਉਸ ਤੋਂ ਬਾਅਦ ਜਦ ਅਸੀਂ ਐਸਐਸਪੀ ਆਫਿਸ ਵਿੱਚ ਅਸੀਂ ਆਪਣੀ ਕੰਪਲੇਂਟ ਪਾਈ ਹੈ ਉਸ ਤੋਂ ਬਾਅਦ ਇਹਨਾਂ ਨੇ ਸਾਡੇ ਉੱਪਰ ਜਿਹੜੀ ਅਸੀਂ ਸਭ ਤੋਂ ਸਭ ਤੋਂ ਪਹਿਲਾਂ ਜਿਹੜੀ ਪਤਾ ਲੱਗਿਆ ਕਿ ਇਹਨਾਂ ਨੇ ਸਾਡੇ ਉੱਪਰ ਕੰਪਲੇਂਟ ਪਾਈ ਹੈ ਕਿ ਸਾਡਾ ਪਰਸਨਲ ਡਾਟਾ ਚੋਰੀ ਕਰਕੇ ਭੱਜਿਆ ਪਰਸਨਲ ਡਾਟਾ ਤੇ ਉਸ ਤੋਂ ਬਾਅਦ ਲਾਈਵ ਵਿੱਚ ਬੋਲਿਆ ਗਿਆ ਹੈ ਕਿ ਇਹ ਸਾਡੇ ਪਰਸਨਲ ਡਾਟਾ ਲੈ ਕੇ ਚਲੇ ਗਏ ਨੇ ਸਾਰੇ ਪਾਸਟਰ ਇਹਨਾਂ ਨੇ ਪਲੈਨਿੰਗ ਕੀਤੀ ਆ ਹੁਣ ਇਹ ਲੋਕਾਂ ਤੋਂ ਪੈਸੇ ਮੰਗ ਰਹੇ ਨੇ ਤੇ ਮੈਂ ਚਾਹਦੀ ਆ ਕਿ ਮੈਨੂੰ ਦੱਸਦੇ ਦ ਜਾਵੇ ਅਸੀਂ ਕਿਸ ਪਰਸਨ ਨੂੰ ਅਸੀਂ ਇੱਕ ਵੀ ਇਹਨਾਂ ਦੇ ਜੋ ਵੀ ਚਰਚੇ ਦਾ ਡਾਟਾ ਸੀਗਾ ਕੋਈ ਵੀ ਇੱਕ ਸਿੰਗਲ ਬਲੀਵਰ ਨੂੰ ਵੀ ਅਸੀਂ ਕਦੀ ਕੋਲ ਨਹੀਂ ਕੀਤਾ ਕਿ ਤੁਸੀਂ ਸਾਡੀ ਹੈਲਪ ਕਰੋ ਸਾਨੂੰ ਪੈਸਾ ਦੋ ਕੋਈ ਤਾਂ ਬੰਦੇ ਨੇ ਸਾਨੂੰ ਦਿੱਤਾ ਹੋਣਾ ਕੁਝ ਤਾਂ ਇਹਨਾਂ ਦੇ ਕੋਲ ਸਬੂਤ ਕੋਈ ਐਵੀਡੈਂਸ ਤਾਂ ਹੋਣਾ ਤੇ 1 ਕਰੋੜ ਮੈਨੂੰ ਮੈਨੂੰ ਜੇ ਮੈਂ 1 ਕਰੋੜ ਲੈ ਕੇ ਭੱਜੂੰਗੀ ਹਰ ਜਗ੍ਹਾ ਕੈਮਰੇ ਲੱਗੇ ਹੋਏ ਗੇਟ ਤੇ ਵੀ ਕੈਮਰੇ ਲੱਗੇ ਹੋਏ ਹਰ ਜਗ੍ਹਾ ਕੈਮਰਾ ਹੈ ਤੇ ਕਿਥੀ ਤਾਂ ਕੋਈ ਸਬੂਤ ਹੋਊਗਾ ਡੇਢ ਤੁਹਾਨੂੰ ਵੀ ਪਤਾ ਕਿ ਡੇਢ ਕਰੋੜ ਚੱਕਣਾ ਇੱਕ ਲੇਡੀ ਦੇ ਲਈ ਕਿੰਨਾ ਜ਼ਿਆਦਾ ਮੁਸ਼ਕਿਲ ਹੈ ਨਾ ਮੈਂ ਬੈਗ ਵਿੱਚ ਪਾ ਕੇ ਜਾਊਂਗੀ ਔਰ ਉਸ ਤੋਂ ਬਾਅਦ ਜਦ ਇਹ ਫੁਟੇਜ ਆਈ ਸਭ ਕੁਝ ਆਇਆ ਤੇ ਇਹਨਾਂ ਨੇ ਹੁਣ ਜਿਹੜੀ ਲੇਟਸਟ ਇਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਤੇ ਉਹਦੇ ਵਿੱਚ ਬੋਲਿਆ ਗਿਆ ਏ ਕਿ ਇਹ ਚੋਰੀ ਕਰਦੀ ਫੜੀ ਗਈ ਤੇ ਅਸੀਂ ਇਹਨਾਂ ਨੂੰ ਕੱਢਿਆ ਏ ਇਹ ਗਏ ਨਹੀਂ ਹੈਗੇ ਦੂਸਰਾ ਸਟੇਟਮੈਂਟ ਔਰ ਥਰਡ ਹੁਣ ਇਹਨਾਂ ਦੀ ਵਾਈਫਾਈ ਹੈ ਜਿਹੜਾ ਕਿ ਕਦੀ ਚਰਚ ਵੀ ਨਹੀਂ ਵਰਦੇ ਹੈਗੇ ਕਦੀ ਸਾਨੂੰ ਮਿਲਦੇ ਵੀ ਨਹੀਂ ਹੈਗੇ ਤੇ ਹੁਣ ਉਹ ਆਏ ਅੱਗੇ ਔਰ ਉਹ ਕਹਿ ਰਿਹਾ ਕਿ ਸਾਡਾ ਸੋਨਾ ਲੈ ਕੇ ਭੱਜ ਗਈ ਹੈ ਤੇ ਕਿੰਨਾ ਕੋਈ ਇਹਨਾਂ ਦਾ ਇੱਕ ਵੀ ਬਿਆਨ ਦੂਜੇ ਬਿਆਨ ਨਾਲ ਮੈਚ ਨਹੀਂ ਕਰਦਾ ਹਰ ਇੱਕ ਕੰਪਲੇਂਟ ਸੇਮ ਕੰਪਲੇਟਾ ਹਰ ਇੱਕ ਜਿਹੜਾ ਵੀ ਉਹ ਤੋਂ ਜਾਂਦਾ ਹੈ ਸੇਮ ਸੇਮ ਕੰਪਲੇਟ ਇਹ बार-बार ਰਿਪੀਟ ਕੀਤੀ ਜਾਂਦੀ ਹੈ ਤੁਸੀਂ ਦਾਵਾ ਕਰਦੇ ਕੁਝ ਵੀ ਉਸ ਵੀਡੀਓ ਜੋ ਮੇਲ ਜੋ ਵੀਡੀਓ ਚਾਹ ਜਿਹਦੇ ਥੱਪੜ ਪੈ ਰਹੇ ਹਨ ਹਾਂ ਜੀ ਹਾਂਜੀ ਹਾਂਜੀ ਵਿੱਚ ਕਮਪਨੀ ਦੀ ਸਾਡੀ ਭਟਾਈ ਨਹੀਂ ਹੋਈ ਹਾਂਜੀ ਉਹ ਦੇਖੋ ਉਹ ਕਹਿ ਰਿਹਾ ਤੁਸੀਂ ਇਸ ਵੀਡੀਓ ਦੀ ਜਾਂਚ ਕਰ ਸਕਦੇ ਹੋ ਤੇ ਇਸ ਵੀਡੀਓ ਵਿੱਚ ਉਹ ਮੁੰਡਾ ਹੈ ਉਹਦੇ ਥੱਪੜ ਵੱਜ ਰਹੇ ਤੇ ਹੁਣ ਅਸੀਂ ਇੱਕ ਨੈਕਸਟ ਵੀਡੀਓ ਵੀ ਦੇ ਸਕਦੇ ਹਾਂ ਜਿਹੜਾ ਉਹ ਦੂਸਰੇ ਰੂਮ ਚ ਜਾ ਕੇ ਰੋ ਰਿਹਾ ਸੀਗਾ ਆਪਣਾ ਸਿਰ ਫੜ ਕੇ ਰੋ ਰਿਹਾ ਸੀਗਾ ਕਿ ਮੇਰਾ ਸਿਰ ਇੰਨਾ ਜ਼ਿਆਦਾ ਪੇਨ ਹੋ ਰਿਹਾ ਵੀ ਇੰਨੀ ਬੁਰੀ ਤਰ੍ਹਾਂ ਮੈਨੂੰ ਮਾਰਿਆ ਗਿਆ ਹੈ ਤੇ ਉਹ ਬੱਚਾ ਕਹਿ ਰਿਹਾ ਕਿ ਉਦੋਂ ਦੂਜਾ ਬੱਚਾ ਵੀ ਜਿਹੜਾ ਬੈਠਾ ਸੀਗਾ ਉਹ ਕਹਿ ਰਿਹਾ ਸੀ ਉੱਥੇ ਹੈ ਹੀ ਨਹੀਂ ਸੀ ਤੇ ਉਹ ਵੀਡੀਓ ਦੀ ਜਾਂਚ ਵਿੱਚ ਤੁਹਾਨੂੰ ਖੁਦ ਪਤਾ ਲੱਗ ਜਾਏਗਾ ਕਿ ਉਹ ਬੱਚਾ ਝੂਠ ਬੋਲ ਰਿਹਾ ਕਿਸੇ ਪ੍ਰੈਸ਼ਰ 'ਚ ਕਿਉਂਕਿ ਅਸੀਂ ਹੁਣ ਉੱਥੇ ਹੈ ਨਹੀਂ ਅਸੀਂ ਉਹਨਾਂ ਦੇ ਕੰਟੈਕਟ ਵਿੱਚ ਨਹੀਂ ਆ ਸਾਨੂੰ ਨਹੀਂ ਪਤਾ ਕਿ ਉਹਨਾਂ ਬੱਚਿਆਂ ਦੀ ਕੀ ਮਜਬੂਰੀ ਕੀ ਦਬਾਅ ਹੈ ਉਹਨਾਂ ਤੇ ਹਾਂਜੀ ਨਹੀਂ ਹੁਣ ਇੱਕ ਸਵਾਲ ਹੈ ਜਿਹੜਾ ਇਹ ਜੀ ਕਰਦੇ ਹਾਂ ਕੱਲ ਜਿਹੜਾ ਡਿਸੀਜਨ ਆਪੇ ਹਾਂਜੀ ਬੰਦੋ ਕੀ ਕੋਈ ਗੈਰੰਟੀ ਬੰਦੇ ਕਰਦੇ ਕਰਦੇ ਜਾ ਰਹੇ ਤੁਹਾਡੇ ਉਹ ਦਾ ਸਪੂਟ ਹੈ ਕੋਈ ਜੇ ਇਸ ਤੋਂ ਬਾਅਦ ਵੀ ਤੁਹਾਨੂੰ ਕੋਈ ਵਾਲੀਅਤ ਤੇ ਕੋਈ ਜਾਂਚ ਹੋ ਰਿਹਾ ਜਾਂ ਕੋਈ ਇਫੈਕਟ ਆ ਰਿਹਾ ਜਾਂ ਕਿਸ ਤਰ੍ਹਾਂ ਦਾ ਦਬਾਅ ਮਹਿਸੂਸ ਹੋ ਰਿਹਾ ਦੇਖੋ ਜੀ ਸਾਡੀ ਰੈਕੀ ਹੋ ਰਹੀ ਹੈ ਜੀ ਕਾਰ ਬਲ ਜਾ ਰਹੇ ਨੇ 2-4 ਬੰਦੇ ਅਣਪਛਾਤੇ ਟ੍ਰੈਕੀ ਕਰ ਰਹੇ ਨੇ ਕਿ ਤੁਸੀਂ ਉੱਥੇ ਨਾ ਪਹੁੰਚੋ ਕੱਲ ਨਾ ਕਰੋ ਕਰੋ ਜਿਹੜਾ ਇਹਨਾਂ ਦੇ ਸੂਤਰਾਂ ਮੁਤਾਬਿਕ ਇਹਨਾਂ ਦੇ ਉੱਥੋਂ ਹੀ ਪਤਾ ਲੱਗਿਆ ਸਾਨੂੰ ਕਿਹੜੇ ਆਪਣੇ ਆਪ ਤਾਂ ਲੱਗਾ ਕਿਸੇ ਗੱਲ ਦਾ ਇਹਨਾਂ ਦੇ ਉੱਥੋਂ ਹੀ ਚਰਚਾ ਚੋਂ ਪਤਾ ਲੱਗ ਰਿਹਾ ਵੀ ਤੁਹਾਡੇ ਨਾਲ ਆ ਹੋਣੇ ਵਾਲਾ ਕੱਲ ਕੀ ਹੋਣਾ ਕੀ ਤੁਹਾਡੀ ਜਾਨ ਨੂੰ ਖਤਰਾ ਹੈ ਕਿ ਤੁਹਾਨੂੰ ਮਾਰਿਆ ਜਾਣਾ 2-2 ਲੱਖ ਰੁਪਇਆ ਲੈ ਕੇ ਸ਼ੂਟਰ ਬਿਲਾ ਰੱਖੇ ਮਾਰਨ ਵਾਸਤੇ ਉੱਪਰ ਕੀ ਕਹਿਦੀ ਹੈ ਜੀ 2-2 ਲੱਖ ਰੁਪਇਆ ਲੈ ਕੇ ਬਾਹਰ ਦੇ ਦਾ ਸਟ੍ਰੀਟ ਦੇ ਸਾਰੇ ਬੰਦੇ ਬਿਲਾ ਰੱਖੇ ਨੇ ਜਿਹੜੇ ਕਿ ਇਹਨਾਂ ਨੂੰ ਮਾਰਿਆ ਜਾਵੇ ਇਹਨਾਂ ਨੂੰ ਪੁਲਿਸ ਨੂੰ ਆਲਰੇਡੀ ਕੰਪਲੀਟ ਦੇ ਚੁੱਕੇ ਆ ਜੀ ਵੀ ਸਾਡੀ ਖਤਰਾ ਹੈ ਸਾਨੂੰ ਅਸੀਂ ਕੱਲ ਫੇਰ ਵੀ ਰੋਸ਼ ਪ੍ਰਦਰਸ਼ਨ ਕਰਾਂਗੇ ਕਿ ਉਹਨੂੰ ਉੱਥੇ ਜਦੋਂ ਆਵੇ ਅਸੀਂ ਕਰੋ ਜ਼ਰੂਰ ਕਰਾਂਗੇ ਨਾ ਅਸੀਂ ਡਟ ਕੇ ਮੁਕਾਬਲਾ ਕਰਾਂਗੇ ਇਹ ਨਹੀਂ ਕਹਿੰਦੇ ਕਿ ਅਸੀਂ ਡਰਨ ਵਾਲੇ ਆ ਕਿ ਇਹਨੂੰ ਅਰੈਸਟ ਕੀਤੀ ਹੈ ਕਪੂਰਥਲਾ ਪੁਲਿਸ ਨੂੰ ਅਸੀਂ ਅਪੀਲ ਕੀਤੀ ਹੈ ਕਿ ਇਹਨੂੰ ਅਰੈਸਟ ਕੀਤਾ ਜਾਵੇ ਮੋਹਾਲੀ ਪ੍ਰਸ਼ਾਸਨ ਨੂੰ ਵੀ ਕੀਤੀ ਇਹਨੂੰ ਅਰੈਸਟ ਕੀਤਾ ਜਾਵੇ ਕਿ ਕਿੱਡਾ ਇੱਕ ਵੱਡਾ ਡੋਨ ਹੈ ਜਿਹੜਾ ਅਰੈਸਟ ਨਹੀਂ ਕੀਤਾ ਜਾਂਦਾ ਕਿੱਡੇ ਵੱਡੇ ਇਹ ਤੇ ਕਾਰੋਬਾਰ ਨੇ ਉਹ ਜਿਹੜਾ ਇਲਜ਼ਾਮ ਲਾ ਰਹੇ ਕਿ ਇਹ ਡਿਸੀਜਨ ਤੋਂ ਪਹਿਲਾਂ ਮੋਹਾਲੀ ਐਸਐਸਬੀ ਦਫ਼ਤਰ ਕਰਾਂਗੇ ਜੀ ਜਦੋਂ ਕੋਰਟ ਡੇਟ ਆਏਗਾ ਸੈਸ਼ਨ ਕੋਰਟ ਜਾਏਗਾ ਉਹਦੇ ਸਾਹਮਣੇ 4 ਨੰਬਰ ਗੇਟ ਤੇ ਕਰਾਂਗੇ 4 ਨੰਬਰ ਤੇ ਦੀ ਗੇਟ ਤੋਂ ਐਂਟਰੀ ਹੁੰਦੀ ਜਿੱਦਾਂ ਵੀਆਈਪੀ ਕੋਈ ਜਾਂਦਾ ਨਾ ਉਵੇਂ ਐਂਟਰੀ ਹੁੰਦਾ ਸਾਡਾ ਸੀਐਮ ਭਗਵਾਨਦਾਨ ਉਵੇਂ ਐਂਟਰੀ ਹੁੰਦੀ ਹੈ ਦੋ ਚਾਰ ਗੱਡੀਆਂ ਤੇ ਅੱਗੇ ਲੱਗੀਆਂ ਹੁੰਦੀਆਂ ਬਾਕੀ ਪਿੱਛੇ ਹੁੰਦੀਆਂ ਨੇ ਕਾਫੀ ਕਾਫਲ ਆਉਂਦੇ ਨੇ ਇਹ ਨਾਮ ਲਾ ਰਹੇ ਨੇ ਕਿ ਹੁਣ ਜੀ ਯੂ ਯਾਦ ਆਈ ਤੁਹਾਨੂੰ ਕਿ ਦੇਖਦੇ ਆ ਜਿਸ ਦਾ ਕੇ ਸਾਜ਼ਿਦ ਨੇ ਤੈਅ ਕਰਾਇਆ ਇਹ ਪੂਰਾ ਗੈਂਗ ਹੈ ਇਹ ਨਾ ਕੋਈ ਦਾਤਾ ਦੇਖੋ ਕੋਈ ਸਾਜ਼ਿਦ ਨਹੀਂ ਹੈਗੀ ਸਾਡੀ ਕੋਈ ਸਾਜ਼ਿਦ ਵਾਲਾ ਕੋਈ ਉਹ ਨਹੀਂ ਹੈਗਾ ਸਾਡਾ ਇਹ ਹੈ ਕਿ ਸਾਹਮਣੇ ਆ ਕੇ ਪੁਲਿਸ ਕਿਉਂ ਨਹੀਂ ਫੜਦੀ ਇਹਨੂੰ ਸਾਡਾ ਤਾਂ ਕਹਿਣ ਦਾ ਮਤਲਬ ਹੈ ਅਸੀਂ ਕ੍ਰੋਸ ਕਰਕੇ ਕਰਦੇ ਪਏ ਆ ਕਿ ਇਹਨੂੰ ਅਰੈਸਟ ਕੀਤਾ ਜਾਵੇ ਪੁਲਿਸ ਨੂੰ ਯਾਦ ਉਸ ਦਿਨ ਥੋੜੇ ਦਿਨ ਪਹਿਲਾਂ ਜਦੋਂ 18 24 ਤਰੀਕ ਸੀਗੀ 24 ਤਰੀਕ ਨੂੰ ਕਮਿਸ਼ਨ ਮਹਿਲਾ ਕਮਿਸ਼ਨ ਨੂੰ ਕਾਲ ਕੀਤਾ ਉਹ ਕਹਿੰਦੇ ਸੀ कर दे पे हैं कि थोड़ा सबर करो कि सबर करिए बंद अरेस्ट नहीं किया कि सब कुछ कर सकती तो तो है सर, वो ही मैं जो धमकी है घर वालों को डराया जा रहा है इनको डराया जा रहा है ये आज घर से बेघर हो गए हैं किसी के जो उनके लोग है जो उनके लोग है उनके जो बाहर से बुला रखे वो धमकी डराना शुरू कर दिया है खुद मेरे को कि तू पीछे हो जा नहीं इल्जाम तुम्हारा बुरा होगा अभी तो नहीं है बिल्कुल नहीं लग रहा हमारे कोई कार्रवाई कर रही है देखो पर्चा दर्ज दो दिन हो कर और अरेस्ट नहीं किया इसको अरेस्ट क्यों नहीं किया यानी पुलिस पे पूरा ये बंदा दबाव डाल रहा है की मेरे को रेस्ट मत करो हाँ जी ਦੇਖੋ ਇਹਨਾਂ ਦੇ ਗਰੁੱਪ ਦਾ ਹੀ ਮੈਸੇਜ ਆਇਆ ਮੈਂ ਦਿਖਾ ਸਕਦਾ ਬੱਸਾਂ ਬੰਦਾ ਆਪਣੇ ਗਰੁੱਪ ਚ ਪਾਉਂਦਾ ਇਹ ਕਿ ਤੁਸੀਂ ਆਓ ਇਹ ਨਹੀਂ ਦੱਸਦਾ ਜਦੋਂ ਬੰਦੇ ਕੋਈ ਵੀ ਆਂਦਾ ਚਾਹ ਲੇਡੀਜ਼ ਆ ਕੋਈ ਜੈਂਟਲ ਨੂੰ ਦੱਸਿਆ ਨਹੀਂ ਜਾਂਦਾ ਵੀ ਤੁਸੀਂ ਇੱਥੇ ਆਓ ਉਹਨੂੰ ਇਹ ਦੱਸਿਆ ਜਾਂਦਾ ਕਿ ਤੁਹਾਨੂੰ ਪਰਸਨਲ ਤੁਹਾਡੇ ਵਾਸਤੇ ਪਾਸਟਰ ਜੀ ਮਿਲਣਗੇ ਤੁਹਾਨੂੰ ਪ੍ਰੇਅਰ ਕਰਨਗੇ

नहीं नहीं ये पास्टर है मैं ऐसा समाज सेवा जिला प्रधान शिवसेना से हूँ मैं ये ऐसा मेरे पास हेल्प के लिए आए मैं जो वो कलवारी लड़की उनका उनके साथ में मैं जुड़ा हूँ और इनके साथ में उनको भी मैं सामने में बड़े मालूम कुछ के हाँ जी हाँ हाँ जी हाँ हाँ जी हाँ जी, हाँ जी। तो मेरा जो काम है वहाँ पे सिर्फ प्रार्थना करना और बच्चों को ट्रेंड करना था वहाँ पे हर एक डिपार्टमेंट अलग अलग है जैसे बाहर काउंटर्स लगते हैं मेरा काउंट मेरा सिर्फ अंदर का काम है जैसे बच्चों को ट्रेंड करना जो जैसे कोई भी पेशेंट्स आता जस्ट उनकी प्रेयर्स करना मेरा वो था और मैं बच्चों को ट्रेंड करती थी देखो जो विश्वास करते हैं, खुद भी प्रेज करते हैं लोगों के जीवन में उनके विश्वास के द्वारा भी काम होता है तो कुछ लोग ठीक होते थे किस... हम तो जस्ट उनको बच्चों को ट्रेंड करते थे कि आपने बाइबल पढ़नी है प्रार्थना करनी है और जो लोग आपके पास फ़ोन कर रहे हैं कि हमारी ये समस्या हमारे लिए प्रार्थना करो या कोई काउंसलिंग उनके लिए करनी है जस्ट वो काउंसलिंग होती थी और जैसे कि लोग चर्च में आते थे उनकी काउंसलिंग करनी बस और कुछ वो सारा वो सारा जो डिपार्टमेंट है वो बच्चे अलग है हमारा डिपार्टमेंट अलग है वो वचनों से मोल्ड कर देते थे क्योंकि देखो काम प्रभु करता है कोई इंसान नहीं करता सबसे बड़ी बात तो यही चीज़ है कि अगर उनका फेथ भी है जो आने वाला उसका भी फेथ होता है तो अब तो ये चीज़ें थी कि वहाँ पे ऐसा कुछ हो ही नहीं रहा था वहाँ पे जब हम आगे जाते थे अगर आगे हम देख रहे हैं तो लड़कियों के साथ इशारेबाजी जो भी होती थी वो चीज़ों से जब हम इतने ज़्यादा डिस्टर्ब हो गए थे और ये लड़की का सामने आना अभी ये चीज़ें इतनी ज़्यादा क्लियरली सबके सामने और पूरे चर्च को पता लग रही थी कि अभी ये चीज़ें हो रही हैं तो ये बहुत ज़्यादा गलत हो रही है और वचन के इन चीज़ों के अलावा तो इन चीज़ों के साथ कोई मैच ही नहीं था ये चीज़ों का हाँ जी हाँ जी मैंने जो ये जो जो भी मेरे साथ ये इंसिडेंट हुआ वो एक लड़की को लेके ही हुआ था क्योंकि अभी तक वो कभी मेरी चीज़ें सामने नहीं आई थी जब ये लड़की मेरे टावर की थी मेरे परिवार में वो बच्चे मेरे साथ टच में थे उनकी सिस्टर थी जिसके कारण ये सारा जो भी वाद विवाद हुआ है Request, so, जैसे आप बोल रहे हैं कि आ, पैसे लिए जाते थे या कुछ भी है बट सबसे पहले बात होती है कि अगर कोई कॉन्ट्रीब्यूशन कर रहा है तो वो अपनी इच्छा से कर रहा है हम भी अगर मैं बात कर रही हूँ अपनी तो हम भी कॉन्ट्रीब्यूशन करते हैं अगर हम अपनी इच्छा से करते हैं किस से किसी से ज़ोर ज़बरदस्ती से पैसे नहीं लिए जाते और ना ही कोई दे सकता है सबसे बड़ी बात और अगर आप चंगा करने हाँ जी मैं वहाँ पे मैनेजमेंट टीम देखती थी जो प्रेयर टावर है जैसे आईटी डिपार्टमेंट्स हैं और जो इनके कॉल सेंटर्स होते हैं जिस पर प्रार्थनाएँ की जाती है ऑल ओवर वर्ल्ड से हमारे पास कॉल्स आती थी जिसके थ्रू अगर कोई पीड़ित है लाइक बोल रहा है कि मैं प्रॉब्लम में हूँ मेरे लिए प्रार्थना कर दीजिए तो उस प्रेयर टावर को मैं हैंडल करती थी सॉरी तकलीफ ये मेरी सिस्टर है ये मेरी तकलीफ सबसे पहली है कि इसको मारा गया मतलब ये राइट्स किसी को नहीं है हाथ उठाने का और इस चीज़ के अगेंस्ट में पहले भी थी जो मेरे एंड से बोला भी जाता था कि मतलब हाथ नहीं उठाना चाहिए तो ये चीज़ें होती थी वहाँ पे बट ये होता था कि कहते हैं ना कि प्रेशर हो जाता है और दबाव ये होता है कि कुछ करना दे क्योंकि हमारे सामने ही होता था कि किसी पे झूठे केस डाल दिए या फिर एफआईआर करवा दी तो एक मिड्योकर फैमिली के लिए इट्स वेरी डिफ़िकल्ट कि कोर्ट में जाना आज अगर मैं बोलूं कि हम अगर पुलिस स्टेशन जा भी रहे हैं ना तो हमें इतना ऑकवर्ड लग रहा है कि उस जगह पे हमें नहीं जाना चाहिए इसी वजह से हम इतना टाइम हम ये बोल रहे थे कि नहीं इस वीडियो को हमने नहीं देना कहीं पे भी अगर ये हमें तंग ना करे बट हम हमारे साथ नहीं हुई है लाइक उनके साथ जैसे कॉफी सर अभी आए हैं साथियों को अगर कोई पर्सन अब जैसे उस लड़के को मारा अगर वही हमारे साथ नहीं है तो आगे जाके क्या करेंगे उसको मारा वो साफ मुकर गया वीडियो फुटेज है एंड दिस इज रियल वो कोई फेक नहीं है वो कोई ए नहीं है अगर मैं आई डिपार्टमेंट से हूँ ना तो अगर आई ए वाले नहीं बिकते ना तो दिस इज रियल क्योंकि उसमें इतनी पावर है वो तो किसी को भी परचेज कर सकते हैं तो, वो तो, तो उसार उसार कि से सर वो तो सर उसका एविडेंस भी होगा है? वो कह भी रहे है। सर हमारे पास एविडेंस थे हम लेके आए हैं जिसके पास होते हैं ना वो लेके आता है वो ये नहीं बोलता हम वहाँ देंगे या वहाँ देंगे इन्होंने बोला एआई की एक वीडियो है हमने दूसरी दे दी इन्होंने बोला ये भी एआई की है हमारे पास तीसरी है जब वो लड़का दूसरे रूम में बैठ के रो रहा था सर पकड़ के वो वीडियो भी है हमारे पास बस उसमें वॉइस नहीं है कि वो फुटेज से हमने जैसे कैमरा लगा होता है उसमें से हमने निकाली है डैट्स वाई उसमें वॉइस नहीं है तो तो भारे तो भारे तो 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 सर वो ना कन्वर्जन दिस इज नॉट कॉल्ड कन्वर्जन मेरा फेथ था मेरी लाइफ में प्रॉब्लम्स थी मैं वहाँ पे गई मुझे रिलीफ मिला मुझे एक शांति मिली ठीक है क्योंकि इंसान आजकल जो भाग रहा है ना वो शांति नहीं है अगर मुझे यीशु मसीह को ग्रहण करने से शांति मिल रही है ना तो लोग मंदिर जा रहे हैं मस्जिद जा रहे हैं गिरजाघर जा रहे हैं हर जगह पे जा रहे हैं देरों पे भी जा रहे हैं जहाँ पे उन्हें शांति मिलती है वो जाते हैं तो मुझे वहाँ से मिली किसी को नहीं मिली वो नहीं जाता कोई एक महीने आता है उसको फोर्स थोड़ी किया जाता है कि आप आओ ये फोर्स नहीं किया जाता मेरी इच्छा थी मेरे को रिलीफ मिला मेरे जीवन में गवाही बनी मेरे को तीन साल से साइनिस की प्रॉब्लम थी सात साल मैंने उस चीज़ का जैसे पहले फर्स्ट स्टेज होती है कुछ पता भी नहीं लगा क्या हुआ उसके बाद जब मेरा प्रॉपर ट्रीटमेंट चलने के बाद मुझे कोई रिलीफ नहीं हुआ तीन तीन महीने में बेड पे रहती थी और उसके बाद जब मैं यहाँ पे गई मैंने सेवा ज्वाइन की ज्वाइन करने से एक साल के बाद मुझे रियलाइज़ हुआ कि मुझे ये प्रॉब्लम हो ही नहीं रही आपके लिए ये ऑकवर्ड है आई नो पहले थी काफ़ी टाइम पहले जब मैं यहाँ पर नहीं आती थी उस टाइम थी जैसे कोई सीजन चेंज हो गया तीन महीने बेड पे नहीं रही लाइक जैसे सीजन चेंज होता था उससे प्रॉब्लम होती है सर प्राविण जैसे मॉन्टेयर बोली एक लगी होती है ना, तो वो नाइया नहीं बतानी हमने हमने पर वो अपनी हाँ, प्रॉब्लम आप मतलब ये तो मेरी गवाही है मैम अपने जीवन की गवाही बता रही हूँ गड़गड़ हो रही है उसके रिलेटेड आप बात कर सकते हैं डू नॉट हैव एनी प्रॉब्लम आप कोई भी क्वेश्चन पुट करना चाहते हैं आप कर सकते हैं एक मिनट देखो जो पंजाब सरकार उसी का हाथ होगा जो पंजाब में उसी का हाथ होगा जी वो हाथ ना होता आज वो बंदा जेल के अंदर होता अगर हाथ है तो बंदा बाहर है और जो दूसरी सरकार जो सरकार करवा रही है जी सरकार ही बोल सकते हैं जो अरेस्ट नहीं रही फिलहाल तो पंजाब में सरकारी पंजाब में उसकी आम आदमी पार्टी सरकार है और कौन सी बोल सकते हैं और दूसरी सरकारी नहीं है सर न, नहीं हो सर प्लान है सारा प्लान हो ਸਰ ਮੈਂ ਉਸ ਚੀਜ਼ ਨੂੰ ਨਹੀਂ ਕਹਿ ਸਕਦੀ ਕਿ ਪਲਾਨ ਹੈ ਉਹ ਤਾਂ ਖੁਦਾ ਹੈ ਉਹ ਡਿਪਾਰਟਮੈਂਟ ਵੀ ਅਲੱਗ ਹੈਗਾ ਏ ਕੁਝ ਸਾਨੂੰ ਉਸ ਚੀਜ਼ ਬਾਰੇ ਨਹੀਂ ਪਤਾ ਕਿਉਂਕਿ ਮੈਂ ਉਹੀ ਦੱਸਿਆ ਕਿ ਮੇਰਾ ਜਿਹੜਾ ਵਰਕ ਸੀਗਾ ਉਹ ਫ੍ਰੀ ਟਾਈਮ ਦਾ ਸੀਗਾ ਬਟ ਕੁਝ ਚੀਜ਼ ਦੇ ਵਿੱਚ ਜਿਹੜੀ ਮੈਂ ਇਨਵੋਲਵਮੈਂਟ ਸੀਗੀ ਉਹ ਮੈਂ ਦੱਸ ਦਿੱਤੀ ਤੁਹਾਨੂੰ ਕਿ ਸਰ ਹੁਣ ਇਹ ਤਾਂ ਤੁਸੀਂ ਫਾਈਂਡ ਆਊਟ ਕਰ ਸਕਦੇ ਹੋ ਕਿ ਰਿਐਲਿਟੀ ਹੈ ਤੇ ਦੂਜਾ ਨੇਪਾਲ ਵਾਲਾ ਬੰਦਾ ਵੀ ਇੱਕ ਮਿੰਟ ਇੱਕ ਮਿੰਟ ਆਪਾਂ ਬਾਅਦ ਅਕੋਰਡਿੰਗ ਦੇਖੋ ਇਹਨਾਂ ਦੇ ਸੂਤਰਾਂ ਦੇ ਮੁਤਾਬਿਕ ਸਾਨੂੰ ਪਤਾ ਲੱਗ ਰਿਹਾ ਅੰਦਰ ਕੀ ਚੱਲ ਰਿਹਾ ਕੀ ਨਹੀਂ ਚੱਲ ਰਿਹਾ ਤੇ ਜਿਹੜੇ ਘਰ ਤੋਂ ਰੈਕੀ ਹੋ ਰਹੀ ਹੈ ਸੀਸੀਟੀਵੀ ਕੈਮਰੇ ਵਿੱਚ ਹੈ ਘਰ ਵਾਲੇ ਕੈਮਰੇ ਲੱਗੇ ਨੇ ਦੋ ਦੋ ਤਿੰਨ ਤਿੰਨ ਕੈਮਰੇ ਲੱਗੇ ਹੋਏ ਚ ਹੈ ਸਭ ਕੁਝ ਤੇ ਐਦਾਂ ਨਹੀਂ ਕਿ ਆਪਾਂ ਝੂਠ ਬੋਲ ਲਿਆ ਕੋਈ ਉਹ ਗੱਲ ਸੱਚ ਹੈ ਕਿ ਤੇਰੀ ਵਾਈਫ ਦਾ ਐਕਸੀਡੈਂਟ ਕਰਾ ਮੈਂ ਤੇਰੇ ਫਾਦਰ ਦਾ ਮਾਦਰ ਦਾ ਕਿਤੇ ਵੀ ਜਾਂਦੇ ਉਹਨਾਂ ਸਾਰੀ ਹਿਸਟਰੀ ਸਾਡੀ ਕੱਢੀ ਬੈਠੇ ਘਰ ਦੇ ਉੱਪਰ ਸਰਕਲ ਬਣਾ ਕੇ ਫੇਸ ਦੇ ਪੈਨ ਗਿਆ ਤੁਹਾਡਾ ਇਹ ਘਰ ਮੈਂ ਕੋਈ ਪ੍ਰੋਬਲਮ ਨਹੀਂ ਮੈਂ ਡਰਨ ਵਾਲਾ ਨਹੀਂ ਸੱਚ ਸਾਹਮਣੇ ਲੈ ਕੇ ਆਵਾਂ ਨੇਪਾਲ ਵਾਲਾ ਬੰਦਾ ਵੀ ਇਸ ਟਾਈਮ ਜੁੜ ਚੁੱਕਿਆ ਇਹ ਨੇਪਾਲ ਬ੍ਰਦਰ ਬੋਲੇ ਇੱਕ ਮਿੰਟ মিডিਆ ਸਾਹਮਣੇ ਸਾਰਾ ਖੜਾ ਦੱਸੋ ਕੀ ਕੀ ਹੋਇਆ ਇਹ ਨੇਪਾਲ ਵਾਲਾ ਬੰਦਾ ਜਿਹੜਾ ਪੈਸੇ ਲੈ ਕੇ ਆਇਆ ਧਰਮ ਦੇ ਨਾਂ ਤੋਂ ਜੀ ਡੇਢ ਦੱਸੋ ਜੀ ਕੀ ਕੀਤਾ ਪਾਸਟਰ ਜੀ ਨੇ ਹਿੰਦੀ ਹਿੰਦੀ ਚੱਲਣ ਤੋਂ ਨਹੀਂ ਅਬ ਆ ਜਾ ਰਹੀ ਹੈ ਸਰ ਆਪਕੋ ਬੋਲੋ ਸਰ ਕਿਆ ਹੋਤਾ ਆਪਕੋ ਕੈਸੇ ਕੈਸੇ ਬੰਦੇ ਇਕੱਠੇ ਕੀਏ ਤੇ ਵਾਹ ਪੇ ਐਕਚੁਅਲੀ ਠੀਕ ਹੈ ਅਬ ਜੀ ਰਿਕਾਰਡਿੰਗ ਭੇਜਨਾ ਬ੍ਰਦਰ ਮੈਂ ਠੀਕ ਹੈ ਪ੍ਰੋਬਲਮ ਕਿਆ ਹੋ ਠੀਕ ਹੈ ਇਹ ਵੀਡੀਓ ਤੁਹਾਨੂੰ ਸਾਰਿਆਂ ਨੂੰ ਮੀਡੀਆ ਰਾਈਟ ਕਰ ਦਾਂਗੇ ਕੱਲ ਲਈ ਸਾਡਾ ਜਿਹੜੀ ਸਾਰੇ ਸੰਗਠਨ ਸਾਡੇ ਕੋਰਟ ਦੇ ਬਾਹਰ ਖੜਾਂਗੇ ਕਿ ਡਟ ਕੇ ਮੁਕਾਬਲਾ ਕਰਾਂਗੇ ਕਿ ਇਹਨੂੰ ਅਰੈਸਟ ਕੀਤਾ ਜਾਵੇ ਕਪੂਰਥਲਾ ਪ੍ਰਸ਼ਾਸਨ ਨੂੰ ਵੀ ਮੰਗ ਹੈ ਤੇ ਸਾਡੀ ਮੁਹਾਲਈ ਨੂੰ ਵੀ ਮੰਗ ਹੈ ਕਿ ਇਹਨੂੰ ਅਰੈਸਟ ਕੀਤਾ ਜਾਵੇ ਜਿਹੜੇ ਝੂਠ ਦੇ ਡਰਾਮੇ ਕਰਦਾ ਇਹ ਸਭ ਝੂਠ ਹੈ ਕਦੇ ਕਹਿੰਦਾ ਇਲਜ਼ਾਮ ਇਲਜ਼ਾਮ ਹੀ ਲਾਂਦਾ ਹੋਰ ਤਾਂ ਕੁਝ ਨਹੀਂ ਕਰ ਸਕਦਾ ਇਹ ਬੰਦਾ ਨਾ ਸਾਹਮਣੇ ਆਂਦਾ ਮੀਡੀਆ ਦੇ ਦੋ ਚਾਰ ਬੰਦੇ ਤੇ ਆਪਣੇ ਪਰਸਨਲ ਰੱਖੇ ਨੇ ਜਿਹੜੇ ਡਿਬੇਟ ਕਰਦੇ ਨੇ ਇਹਦੇ ਮੇਰੇ ਨਾਲ ਕਰੇ ਡਿਬੇਟ ਮੈਂ ਕਰਕੇ ਦਿਖਾਵਾਂ ਵੀ ਦੇਖੋ ਤੁਹਾਡੇ ਇਹ ਪ੍ਰੂਫ ਪਏ ਨੇ ਸਿਰਫ ਡਰਦੇ ਨੂੰ ਡਰਾਉਂਦਾ ਐਦਾ ਦਾ ਇਹਦੇ ਹੱਥ 'ਚ ਕੁਝ ਵੀ ਨਹੀਂ ਆ ਸਿਰਫ ਲੋਕ ਬਾਈਬਲ ਪੜ੍ਹ ਕੇ ਜਾਂਦੇ ਨੇ ਚਲੋ ਠੀਕ ਐ ਮੰਨਦੇ ਐ ਧਰਮਾੜਾ ਨਹੀਂ ਐ ਲੋਕ ਬਹੁਤ ਪਾਸਟਰ ਨੇ ਜਿਨ੍ਹਾਂ ਦੇ ਨਾਮ ਬਹੁਤ ਉੱਚਾ ਚੰਡੀਗੜ੍ਹ ਚਰਚ 'ਚ ਨੇ ਬਹੁਤ ਵਧੀਆ ਪਾਸਟਰ ਨੇ ਸੰਡੇ ਪ੍ਰੇਅਰ ਕਰਦੇ ਨੇ ਪ੍ਰੇਅਰ ਕਰਕੇ ਘਰ ਵਾਪਸ ਲੈ ਜਾਂਦੇ ਨੇ ਐਦਾ ਮਤਲਬ ਐ ਥੋੜੀ ਹੱਥ ਲਾਇਆ ਠੀਕ ਹੋ ਗਏ ਐਦਾ ਤਾਂ ਕੁਝ ਵੀ ਨਹੀਂ ਆ ਕੋਈ ਦੱਸਿਆ ਕਿ ਨੇਪਾਲ ਤੋਂ ਪੈਸੇ ਇਕੱਠੇ ਕਰਕੇ ਲੈ ਕੇ ਆਏ ਹੱਥ ਖੜੇ ਕਰਨ ਦੇ ਆ 25000 ਦੀ ਪ੍ਰੇਅਰ ਐ ਆ 50000 ਦੀ ਐ ਆ ਲੱਖ ਰੁਪਏ ਦੀ ਐ ਕੁਝ ਵਿੱਚ ਹੋ ਰਿਹਾ ਕੀ ਐ ਜੀ 25000 ਵਾਲੀ ਪ੍ਰੇਅਰ ਬੱਚੀ ਵਾਲਾ ਸਾਥ ਰੱਖਿਆ ਜਾਊਗਾ ਜੀ ਐਨਾ ਹੱਥ ਰੱਖਦਾ ਜੀ ਤੇ ਪੰਜਾਹ ਵਾਲੀ ਚ ਨਾਲ ਖੜੇ ਹੋ ਕੇ ਕਿ ਪਰਸਨਲੀ 100 ਲੱਖ ਰੁਪਏ ਵਾਲੀ ਪਰਸਨ ਮਿਲਣਗੇ ਬਾਬਾ ਜੀ ਬਾਬਾ ਜੀ ਕਹਾਂਗੇ ਇੱਕ ਤਾਂ ਪਾਸਟਰ ਵੀ ਕਹਾਂਗੇ ਇਹਨੂੰ ਤੇ ਬਾਕੀ ਤੁਸੀਂ ਹੋਰ ਕੁਐਸਚਨ ਹੈ ਬਾਕੀ ਤੁਸੀਂ ਹੋਰ ਨਾਲ ਦੁਬਾਰਾ ਪੁੱਛ ਸਕਦੇ ਜੀ ਜਿਹੜੀ ਸ਼ਿਵ ਸੈਨਾ ਆ ਜੀ ਕਿਉਂ ਸਪੋਰਟ ਕਰ ਰਹੀ ਆ ਬੋਲ ਜੱਥੇਬੰਦੀਆਂ ਕਰਦੀਆਂ ਸਪੋਰਟ ਸਾਰੀਆਂ ਜੱਥੇਬੰਦੀਆਂ ਕੱਲ ਤੁਹਾਡੇ ਖੜੀਆਂ ਮਿਲਣਗੇ ਸ਼ਿਵ ਸੈਨਾ ਨਹੀਂ ਕੱਲ ਹੀ ਸਾਰੇ ਹਿੰਦੂਸ ਗੱਟਨ ਵੀ ਸਾਡੇ ਨਾਲ ਨੇ ਜੀ ਤਤੀ ਮੇ ਸਾਰੇ ਨਾਲੇ ਹਿੰਦੂਸ ਗੜ੍ਹ ਸਾਡੇ ਨਾਲ ਨੇ ਇਹ ਨਹੀਂ ਕਹਿੰਦਾ ਕਿ ਸ਼ਿਵਸਾਨਾ ਇਕੱਲੀ ਹੈ ਜੀ ਸਾਰੇ ਇਸ ਗਾਰਡਨ ਸਾਡੇ ਨਾਲ ਨੇ ਆਮ ਆਦਮੀ ਪਾਰਟੀ ਪਾਸਟਰਾ ਮੇਰੇ ਕਰ ਲਈਏ ਕੋਈ ਤਾਂ ਉਹਨਾਂ ਨੂੰ ਹੀ ਫਾਇਦਾ ਹੋ ਰਹੀ ਹੈ ਦੇਖੋ ਫੇਵਰ ਦਾ ਮਤਲਬ ਇਹ ਹੁੰਦਾ ਕਿ VOTING ਦਾ ਹੁੰਦਾ ਕਿ VOTES ਸਪੋਰਟ ਕਰੋ ਬਸ ਇਹੀ ਕਹਿ ਸਕਦੇ ਹਾਂ ਇਹ ਤਾਂ ਉਹ ਤਾਂ ਕੁਝ ਹੋਣਾ ਹੀ ਸਰ ਆਪਣੇ ਨਾਮ ਦੇ ਸਾਥ ਸਾਰੇ ਹਿੰਦੀ ਵਿੱਚ ਛੋਟਾ ਇਤਨੀ ਕੀ ਕਰਨਾ